ਆਓ ਜੀ, ਅੱਜ ਇਸ ਕਿਤਾਬ ਜਪੁ ਜੀ ਸਾਹਿਬ ਦੇ 9ਵੇਂ ਪੇਜ ਤੇ ਸਨ ਆਪਾਂ, ਜਿਸ ਦੇ ਆਖਰ ਵਿੱਚ ਅਕਾਲ ਮੂਰਤ ਦੀ ਗੱਲ ਹੋਈ ਹੈ ਜੀ। ਆਪਾਂ ਮੂਲ ਮੰਤਰ ਦੀ ਗੱਲ ਕਰਦੇ ਆ ਰਹੇ ਸੀ। ਅਕਾਲ ਜਿਹੜਾ ਮੂਰਤ ਹੈ, ਅਕਾਲ ਸ਼ਬਦ ਹੈ ਵੱਖਰਾ ਹੈ, ਮੂਰਤ ਵੱਖਰਾ ਹੈ। ਅਕਾਲ ਦੋ ਸ਼ਬਦਾਂ ਤੋਂ ਬਣਿਆ ਜੀ, ਐੜਾ ਤੇ ਕਾਲ। ਕਾਲ ਹੁੰਦਾ ਮੌਤ, ਕਾਲ ਹੁੰਦਾ ਸਮਾਂ, ਐੜਾ ਹੁੰਦਾ ਜੀ ਭਾਵ ਨੈਗੇਟਿਵ ਹੋ ਜਾਂਦਾ, ਠੀਕ, ਕਿਸੇ ਬਿਨਾਂ ਰਹਿਤ, ਜਿਹੜਾ ਪਹਿਲਾਂ ਨਿਰ ਸੀ ਨਾ, ਉਵੇਂ ਆੜਾ ਹੀ ਆ। ਕਿਸੇ ਅੱਖਰ ਨੂੰ ਉਹਦੇ ਮੂਹਰੇ ਆੜਾ ਲੱਗ ਜਾਵੇ, ਉਹਨੂੰ ਨੈਗੇਟਿਵ ਕਰ ਦਿੰਦਾ ਜੀ, ਠੀਕ ਹੈ। ਇਹ ਜ਼ਿਆਦਾਤਰ ਇੱਦਾਂ ਹੁੰਦਾ, ਕਈ ਅੱਖਰ ਹੀ ਆੜੇ ਤੋਂ ਸ਼ੁਰੂ ਹੁੰਦੇ, ਜਿਵੇਂ ਅਨਾਰ ਜੀ, ਠੀਕ ਹੈ। ਇਸ ਲਈ ਹਰ ਵਕਤ ਨਹੀਂ ਹੁੰਦਾ, ਇਹ ਥੋੜ੍ਹੀ ਜਿਹੀ ਪਰਮਾਤਮਾ ਵੱਲੋਂ ਸੋਝੀ ਲੈਣੀ ਚਾਹੀਦੀ ਹੈ ਤੇ ਆਪ ਦੇਖਣਾ। ਜਿਵੇਂ ਅਨਾਰ ਇੱਕ ਫਰੂਟ ਦਾ ਨਾਮ ਹੈ, ਪੋਮੋਗਰਨੇਟ ਜਿਹਨੂੰ ਕਹਿ ਦਿੰਦੇ ਆ, ਠੀਕ ਆ। ਤੇ ਜਿਹੜਾ ਆੜਾ ਨੰਨੇ ਨੂੰ ਕੰਨਾ ਰਾਰਾ ਨਾਰ ਆ ਗਿਆ, ਉਵੇਂ ਜਿਵੇਂ ਇਹ ਆੜਾ ਕੱਕੇ ਨੂੰ ਕੰਨਾ ਲੱਲਾ ਅਕਾਲ। ਕਾਲ ਮੌਤ ਨੂੰ ਕਹਿ ਦਿੰਦੇ ਆ, ਕਾਲ ਸਮੇਂ ਨੂੰ ਕਹਿ ਦਿੰਦੇ ਆ। ਐੜਾ ਜਦੋਂ ਲੱਗ ਗਿਆ ਨੈਗੇਟਿਵ ਹੋ ਗਿਆ, ਭਾਵ ਸਮੇਂ ਤੋਂ ਬਾਹਰ, ਮੌਤ ਤੋਂ ਬਾਹਰ, ਠੀਕ ਹੈ। ਮੂਰਤ ਹੈ, ਮੰਮੇ ਨੂੰ ਦੁਲੈਂਕੜ ਏ, ਰਾਰਾ ਤੱਤੇ ਨੂੰ ਸਿਹਾਰੀ, ਠੀਕ ਹੈ। ਮੂਰਤ ਹੁੰਦਾ ਜੀ ਕਿਸੇ ਚੀਜ਼ ਦਾ ਸਰੂਪ, ਜਿਵੇਂ ਆਪਾਂ ਕਹਿੰਦੇ ਸਰੀਰ ਹੈ ਮੇਰੀ ਮੂਰਤ ਹੈ, ਜਾਂ ਜਿਵੇਂ ਮੂਰਤੀ ਬਣੀ ਹੁੰਦੀ ਹੈ ਜੀ ਜਿਵੇਂ ਮੰਦਰਾਂ ਵਿੱਚ। ਇਸ ਲਈ ਕਿਸੇ ਚੀਜ਼ ਦਾ ਆਕਾਰ ਹੋਣਾ, ਕਿਸੇ ਚੀਜ਼ ਦਾ ਸਰੂਪ ਹੋਣਾ, ਕਿਸੇ ਚੀਜ਼ ਦੀ ਮੂਰਤ ਹੋਣਾ। ਦੋ ਅਰਥ ਨਿਕਲ ਗਏ ਜੀ ਇਸ ਦੇ ਕਿ ਪ੍ਰਭੂ, ਚਲੋ ਅਰਥ ਤਾਂ ਇੱਕੋ ਨਿਕਲਦਾ ਪਰ ਦੋ ਢੰਗ ਨਾਲ ਨਿਕਲਦੇ ਕਿ ਪ੍ਰਭੂ ਪਰਮਾਤਮਾ ਦਾ ਕੋਈ ਆਕਾਰ ਨਹੀਂ ਹੈ, ਠੀਕ ਹੈ। ਤੇ ਦੂਜਾ ਇਹ ਆਂਦਾ ਕਿ ਉਹ ਸਮੇਂ ਤੋਂ ਬਾਹਰ ਹੈ, ਠੀਕ ਹੈ। ਜਿਹੜੀ ਉਸਦਾ ਆਕਾਰ ਹੈ ਨਾ, ਜਿਹੜੀ ਉਸਦੀ ਮੂਰਤ ਹੈ ਨਾ, ਉਹ ਟਾਈਮਲੈਸ ਹੈ, ਭਾਵ ਉਹ ਜਨਮ ਮਰਨ ਦੇ ਚੱਕਰਾਂ 'ਚ ਨਹੀਂ ਆਉਂਦਾ, ਜਿਹੜਾ ਅਜੂਨੀ ਵਿੱਚ ਵੀ ਅੱਗੇ ਆਵੇਗਾ, ਠੀਕ ਹੈ। ਭਾਵ ਉਹ ਕਦੇ ਕਿਸੇ ਮਨੁੱਖ ਦੇ ਵਿੱਚ ਸੀਮਤ ਨਹੀਂ ਹੈ। ਇਹ ਬਹੁਤ ਸਾਰੇ ਦੇਵੀ ਦੇਵਤਿਆਂ ਦਾ ਖੰਡਨ ਕਰਦੀ ਹੈ ਜੀ। ਤੇ ਮਾਫ ਕਰਨਾ, ਇਹ ਜਿਹੜੇ ਈਸਾਈ ਧਰਮ ਦੇ ਵਿੱਚ ਜਿਹੜੇ ਈਸਾ ਨੂੰ ਰੱਬ ਮੰਨਦੇ ਨੇ, ਠੀਕ ਹੈ, ਇਹ ਉਹਨਾਂ ਦੇ ਖਿਲਾਫ ਵੀ ਹੈ। ਹਾਲਾਂਕਿ ਮਾਫ ਕਰਨਾ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿਣਾ ਚਾਹੁੰਦਾ, ਬਾਈਬਲ ਵੀ ਈਸਾ ਨੇ ਨਹੀਂ ਲਿਖੀ ਸੀ ਜੀ, ਉਸਦੇ ਮਰਨ ਤੋਂ 100 ਸਾਲ ਪਹਿਲਾਂ ਪਹਿਲਾਂ ਸ਼ਾਇਦ ਮਾਰਕ ਨੇ ਲਿਖੀ ਸੀ ਜਾਂ ਜੌਨ ਨੇ ਲਿਖੀ ਸੀਗੀ ਜੀ, ਤੇ 100 ਸਾਲ ਤੋਂ ਬਾਅਦ ਸੀਗੀ। ਤੇ ਉਹਦੇ ਵਿੱਚ ਵੀ ਵੇਰੀਏਸ਼ਨਸ ਨੇ ਜੀ। ਕਿਤੇ ਉਹਨਾਂ ਨੇ ਇਹ ਦੱਸਿਆ ਕਿ ਈਸਾ ਜੀਸਸ ਨੂੰ ਕਹਿੰਦੇ ਉਹ ਰੱਬ ਹੈ, ਕਿਤੇ ਕਹਿੰਦੇ ਵੀ ਨਹੀਂ ਹੈ, ਉਸਦਾ ਵੀ ਅੱਗੇ ਰੱਬ ਹੈ, ਠੀਕ ਹੈ। ਇਸ ਲਈ ਉਹ ਖੁਦ ਕਨਫਿਊਜ਼ ਹੋਏ ਨੇ, ਪਰ ਉਹ ਲੋਕਾਂ ਨੇ ਝੂਠ ਨੂੰ ਇੰਨਾ ਜ਼ਿਆਦਾ ਵੇਚ ਦਿੱਤਾ, ਅੱਧੀ ਦੁਨੀਆ ਉਹਨਾਂ ਨੇ ਉਸ ਝੂਠ ਨੂੰ, ਜਾਣੀ ਕਿ ਹੁਣ ਗੱਲ ਸੱਚ ਦੀ ਜੇ ਧਿਆਨ ਨਾਲ ਸੋਚਿਆ ਜਾਵੇ, ਥੋੜ੍ਹਾ ਜਿਹਾ ਧਿਆਨ ਨਾਲ ਸੋਚ ਲਿਓ ਜੀ, ਮਾਫ ਕਰਨਾ ਮੈਨੂੰ, ਕਿ ਕਈ ਵਾਰ ਜ਼ਰੂਰੀ ਨਹੀਂ ਹੁੰਦਾ ਕਿ ਜ਼ਿਆਦਾਤਰ ਲੋਕ ਕਿਸੇ ਚੀਜ਼ ਨੂੰ ਸੱਚ ਕਹਿਣ ਉਹ ਸੱਚ ਹੋਵੇ। ਫਿਰ ਸੋਚ ਲਿਓ ਜੀ, ਜ਼ਿਆਦਾਤਰ ਲੋਕ, ਜੇ ਮੰਨ ਲਾ 100 ਬੰਦੇ, ਜੇ 100 ਚੋਂ 90 ਕਹਿਣ ਕਿ ਇਹ ਚੀਜ਼ ਸੱਚ ਹੈ, ਤਾਂ ਮਤਲਬ ਇਹ ਨਹੀਂ ਕਿ ਇਹ ਸੱਚ ਹੋਏਗੀ, ਠੀਕ ਹੈ। ਅਮਰੀਕਾ ਨੇ ਸਾਰੀ ਦੁਨੀਆ ਨੂੰ ਇਹ ਦੱਸਤਾ ਸੀ ਕਿ ਅਸੀਂ ਚੰਦਰਮਾ ਤੇ ਉਤਰੇ ਸਾਂ, ਅਸੀਂ ਆਹ ਕੀਤਾ। ਅੱਜ ਪਤਾ ਲੱਗਦਾ ਜੀ ਇਹ ਗੱਲ ਝੂਠ ਹੈ, ਕੋਈ ਚੰਦਰਮਾ ਤੇ ਨਹੀਂ ਸੀ ਉਤਰੇ, ਪਰ ਸਾਰੀ ਦੁਨੀਆ ਨੂੰ ਇਹ ਚੀਜ਼ ਸੱਚ ਜਿਹੜੀ ਉਹਨਾਂ ਨੇ ਵੇਚਤੀ ਸੀ। ਉਹਨਾਂ ਦੀ ਨਿਊਜ਼ ਮੀਡੀਆ ਇੰਨੀ ਵਧੀਆ ਸੀ, ਉਹਨਾਂ ਦੀ ਮੂਵੀ ਬਣਾਉਣ ਦਾ ਜਿਹੜਾ ਟੈਕਨੋਲੋਜੀ ਸੀ ਇੰਨੀ ਵਧੀਆ ਸੀ, ਠੀਕ ਹੈ। ਜਿਹੜੀ 9/11 ਦੀ ਗੱਲ ਕਰਦੇ ਹਾਂ, ਜਿਹੜਾ ਸਤੰਬਰ 'ਚ ਹੋਇਆ ਕਿ ਅਟੈਕ ਕੀਤਾ, ਅੱਜ ਇਹ ਵੀ ਪਤਾ ਲੱਗਦਾ ਕਿ ਇਹਨਾਂ ਨੇ ਆਪ ਕੀਤਾ ਸੀ, ਕਿ ਬਿਲਡਿੰਗਾਂ ਡੈਮੋਲੀਸ਼ਨ ਕੀਤੀਆਂ ਸੀ ਜੀ, ਠੀਕ ਹੈ। ਪਰ ਉਹ ਸੱਚ ਜਿਹੜਾ ਝੂਠ ਸੀ ਜਿਹੜਾ ਇੰਨਾ ਵੇਚਤਾ ਸੀ ਕਿ ਸਾਰੀ ਦੁਨੀਆ ਨੇ ਖਰੀਦ ਲਿਆ ਸੀ ਜੀ। ਉਵੇਂ ਹੀ ਜਿਹੜਾ ਈਸਾਈ ਧਰਮ ਦਾ ਸਭ ਤੋਂ ਵੱਧ ਜਿਹੜਾ ਜ਼ੋਰ ਲੱਗਿਆ ਹੋਇਆ, ਉਹ ਲੋਕਾਂ ਨੂੰ ਕਨਵਰਟ ਕਰਨ 'ਚ ਲੱਗਿਆ ਹੋਇਆ, ਤਾਂ ਕਿ ਲੋਕਾਂ ਨੂੰ ਇੰਨਾ ਬ੍ਰੇਨ ਵਾਸ਼ ਕਰ ਦਿਓ ਕਿ ਸਵਾਲ ਪੁੱਛਣ ਵਾਲਾ ਹੋਵੇ ਨਾ, ਤੇ ਜੇ ਮਿਨੋਰਟੀ ਸਵਾਲ ਪੁੱਛਣ ਵਾਲੀ ਹੋਵੇਗੀ ਤੇ ਮੈਜੋਰਟੀ ਜਿਹੜੀ ਹੋਊਗੀ ਉਹਨਾਂ ਨੇ ਆਪਣੇ ਆਪ ਹੀ ਉਸ ਨੂੰ ਦਬਾ ਲੈਣਾ, ਠੀਕ ਹੈ। ਫਿਰ ਵਾਪਸ ਆਈਏ ਅਕਾਲ ਮੂਰਤ, ਸਮੇਂ ਤੋਂ ਬਾਹਰ ਦੀ ਮੂਰਤ, ਠੀਕ ਹੈ। ਦੂਸਰੇ ਅਰਥ ਇਹ ਕਿ ਪਰਮਾਤਮਾ ਦੀ ਕੋਈ ਮੂਰਤ ਨਹੀਂ, ਉਸਦਾ ਕੋਈ ਸਰੂਪ ਨਹੀਂ ਹੈ, ਉਹ ਮੇਰੇ ਵਰਗਾ ਨਹੀਂ ਹੈ, ਭਾਵੇਂ ਇੱਕ ਬੰਦੇ ਦੇ ਰੂਪ ਵਿੱਚ ਨਹੀਂ ਹੈ ਜਾਂ ਇੱਕ ਬੁੜੀ ਦੇ ਰੂਪ ਵਿੱਚ ਨਹੀਂ। ਪਹਿਲਾਂ ਵੀ ਗੱਲ ਕੀਤੀ ਸੀ, ਕਰਤਾ ਪੁਰਖ ਹੈ ਤਾਂ ਉਹ ਮਰਦ ਹੈ, ਠੀਕ ਹੈ, ਪਰ ਉਸਦੀ ਕੋਈ ਸ਼ਕਲ ਸਰੂਪ ਨਹੀਂ ਹੈ, ਠੀਕ ਹੈ। ਅਕਾਲ ਮੂਰਤ, ਠੀਕ ਹੈ। ਫਿਰ ਸਮੇਂ ਦੇ ਪ੍ਰਭਾਵ ਤੋਂ ਬਾਹਰ ਉਸਦਾ ਕੋਈ ਸਰੂਪ ਨਹੀਂ ਹੈ, ਉਹ ਇੱਕ ਐਨਰਜੀ ਹੋ ਸਕਦੀ ਹੈ, ਉਹ ਜਿਵੇਂ ਚਾਹਵੇ ਉਵੇਂ ਹੋ ਸਕਦਾ। ਇਹ ਸਾਰੀਆਂ ਅੱਖਾਂ ਉਸਦੀਆਂ ਨੇ ਪਰ ਉਸਦੀ ਕੋਈ ਅੱਖ ਨਹੀਂ ਹੈ। ਆਪਾਂ ਰਾਤ ਨੂੰ ਪੜ੍ਹਦੇ ਹਾਂ, ਠੀਕ ਹੈ, ਨਨ ਨੈਣ ਹੈ ਤੋਹੇ ਕਹੋ, ਭੁੱਲ ਗਿਆ ਹੁਣ ਮੈਂ ਸ਼ਬਦ, ਕਿ ਮੇਰੇ ਮਾਲਕਾ ਸਾਰੀਆਂ ਅੱਖਾਂ ਤੇਰੀਆਂ ਨੇ ਪਰ ਤੇਰੀ ਕੋਈ ਅੱਖ ਨਹੀਂ ਹੈ, ਸਾਰੀਆਂ ਜ਼ੁਬਾਨਾਂ ਤੇਰੀਆਂ ਨੇ ਪਰ ਤੇਰੀ ਕੋਈ ਜ਼ੁਬਾਨ ਨਹੀਂ ਹੈ, ਸਾਰੇ ਕੰਨ ਤੇਰੇ ਨੇ ਪਰ ਤੇਰੇ ਕੋਈ ਕੰਨ ਨਹੀਂ ਹੈ ਜੀ, ਠੀਕ ਹੈ। ਇਹ ਆਪਾਂ ਰੋਜ਼ ਬਾਣੀ ਪੜ੍ਹਦੇ ਹਾਂ ਰਾਤ ਨੂੰ, ਮਹਾਰਾਜ ਸੁੱਖ ਰੱਖੇ। ਤੇ ਫਿਰ ਆਪਣੀ ਸੁਰਤ ਉੱਥੇ ਲੈ ਜੋ ਮੂਲ ਮੰਤਰ ਪੜ੍ਹਦੇ ਹਾਂ, ਇੱਕ ਓੰਕਾਰ ਸਤਿਨਾਮ ਪੜ੍ਹਦੇ ਆ ਰਹੇ ਹਾਂ। ਅਸੀਂ ਬੈਠੇ ਹਾਂ ਜਿਹੜੀ ਤੁਹਾਡੇ ਦਿਮਾਗ ਵਿੱਚ ਜਗ੍ਹਾ ਬਣਾਈ ਹੈ, ਤੁਸੀਂ ਬੈਠੇ ਹੋ, ਤੁਹਾਡੇ ਨਾਲ ਤੁਹਾਡਾ Guru Nanak, ਕਿਉਂਕਿ ਬਾਣੀ Guru Nanak ਦੀ ਹੈ ਜੀ। Guru Nanak ਬੈਠਾ ਹੈ, ਬਾਂਹ ਫੜੀ ਹੈ ਤੁਹਾਡੀ, ਸ਼ਬਦ Guru Nanak ਦੇ ਨੇ, ਬੋਲ ਅਸੀਂ ਰਹੇ ਹਾਂ ਤਾਂ ਕਿ ਸਾਡੀ ਸਾਂਝ ਜਿਹੜੀ ਉਸ ਪ੍ਰਭੂ ਪਰਮਾਤਮਾ ਜਿਹੜਾ ਸਾਡੇ ਸਾਹਮਣੇ ਬੈਠਾ ਉਸ ਨਾਲ ਪੈ ਸਕੇ। ਉਸ ਦੇ ਚਰਨਾਂ ਤੇ ਡਿੱਗਿਆ, ਮਾਲਕਾ ਤੂੰ ਆਪਣੇ ਕੁਝ ਗੁਣ ਇਹ ਮੈਨੂੰ ਦੇ ਦੇ। ਫਿਰ ਦੱਸ ਦੇਵਾਂ, ਮੰਤਰ ਜਿਵੇਂ ਆਪਾਂ ਇਹਨੂੰ ਕਹਿੰਦੇ ਹਾਂ, ਜੇ ਨਾਮ ਆਪਾਂ ਇਸ ਦਾ ਮੂਲ ਮੰਤਰ ਰੱਖਿਆ ਤਾਂ ਇਹ ਯਾਦ ਰੱਖੋ, ਇਹ ਸ਼ਕਤੀਆਂ, ਇਹ ਗੁਣ ਅਸੀਂ ਆਪਣੇ ਅੰਦਰ ਪੈਦਾ ਕਰਨੇ ਨੇ। ਇੱਕ ਓੰਕਾਰ ਮੇਰੇ ਮਾਲਕਾ ਤੂੰ ਮੇਰੇ ਅੰਦਰ ਪ੍ਰਗਟ ਹੋ, ਜਿਹੜਾ ਤੂੰ ਹੈਗਾ, ਤੂੰ ਦੁਨੀਆ ਦੇ ਤੇਰੇ ਤੋਂ ਪ੍ਰਗਟ ਹੋਈ ਹੈ ਨਾ, ਤੂੰ ਮੇਰੇ ਅੰਦਰ ਪ੍ਰਗਟ ਹੋ ਜਾ ਮੇਰੇ ਮਾਲਕਾ, ਠੀਕ ਆ। ਇਹ ਆਪਣੇ ਅੰਦਰ ਜਿਹੜਾ ਸੱਚਖੰਡ ਦੀ ਅਵਸਥਾ ਵੀ ਗੱਲ ਕਰਾਂਗੇ ਆਪਾਂ, ਠੀਕ ਹੈ, 37ਵੀਂ ਪੌੜੀ 'ਚ ਆਏਗਾ, ਉਹ ਵੀ ਇਹੀ ਹੈ ਕਿ ਪਰਮਾਤਮਾ ਨੂੰ ਆਪਣੇ ਅੰਦਰ ਪ੍ਰਗਟ ਕਰਨਾ ਹੈ। ਇੱਕ ਓੰਕਾਰ ਸਤਿਨਾਮ ਮੇਰੇ ਮਾਲਕਾ, ਤੇਰਾ ਨਾਮ ਹੀ ਤੇਰੀ ਹੋਂਦ ਹੈ, ਤੂੰ ਹੀ ਸੱਚ ਹੈ ਦੁਨੀਆ 'ਚ, ਬਾਕੀ ਸਭ ਕੁਝ ਝੂਠ ਹੈ। ਮੈਂ ਉਸ ਸੱਚ ਨਾਲ ਮਿਲਣਾ, ਮੈਂ ਉਸ ਧੁਰੇ ਨਾਲ ਮਿਲਣਾ, ਮੈਂ ਉਸ ਨੂੰ ਮਿਲਣਾ ਜਿਸ ਦੀ ਹੋਂਦ ਹੈ ਕੋਈ ਦੁਨੀਆ 'ਚ, ਠੀਕ ਹੈ। ਮੇਰੀ ਵੀ ਕੋਈ ਹੋਂਦ ਹੋ ਜਾਵੇ, ਮੈਂ ਵੀ ਤੇਰੇ ਨਾਲ ਇੱਕ ਮਿੱਕ ਹੋਵਾਂ। ਕਰਤਾ ਪੁਰਖ ਤੂੰ ਸਭ ਕੁਝ ਕਰਨ ਵਾਲਾ ਮੇਰੇ ਮਾਲਕਾ, ਇਹ ਦੁਨੀਆ ਸਾਰੇ ਕੁਝ ਜੋ ਵੀ ਹੋ ਰਿਹਾ ਤੇਰਾ ਕੀਤਾ ਹੋ ਰਿਹਾ, ਤੂੰ ਨਿਰਭਉ ਹੈ ਮੇਰੇ ਮਾਲਕਾ, ਤੈਨੂੰ ਕਿਸੇ ਦਾ ਕੋਈ ਡਰ ਨਹੀਂ।
ਤੇਰੇ ਕੋਈ ਬਰਾਬਰ ਦਾ ਨਹੀਂ, ਤੂੰ ਨਿਰਵੈਰ ਹੈ, ਤੇਰਾ ਕਿਸੇ ਨਾਲ ਕੋਈ ਵੈਰ ਨਹੀਂ, ਤੂੰ ਸਾਰਿਆਂ ਨਾਲ ਪਿਆਰ ਕਰਦਾ। ਅਕਾਲ ਮੂਰਤ ਮੇਰੇ ਮਾਲਕਾ, ਤੇਰੀ ਖੁਦ ਦੀ ਕੋਈ ਮੂਰਤ ਨਹੀਂ ਹੈ, ਤੂੰ ਸਭ ਕੁਛ ਤੇਰੀ ਮੂਰਤ ਹੈ, ਤੇਰੀ ਖੁਦ ਦੀ ਨਹੀਂ ਹੈ, ਤੂੰ ਸਾਰਿਆਂ ਵਿੱਚ ਹੈ। ਸਭਨਾਂ ਵਿੱਚ ਤੂੰ ਵਰਤਦਾ ਮੇਰੇ ਸਾਹਾ, ਸਭ ਤੁਮੇ ਧਿਆਵੇ ਦਿਨ ਰਾਤ, ਸਾਰਿਆਂ ਵਿੱਚ ਵਰਤਦੇ ਮੇਰੇ ਮਾਲਕ। ਇਹ ਸਾਰੀਆਂ ਅੱਖਾਂ ਤੇਰੀਆਂ ਨੇ, ਤੇਰੀ ਕੋਈ ਅੱਖ ਨਹੀਂ ਹੈ। ਸਾਰੇ ਕੰਨ ਤੇਰੇ ਨੇ, ਤੇਰੇ ਕੋਈ ਕੰਨ ਨਹੀਂ। ਇਹ ਸਾਰੀਆਂ ਜ਼ੁਬਾਨਾਂ ਤੇਰੀਆਂ ਨੇ, ਪਰ ਤੇਰੀ ਕੋਈ ਜ਼ੁਬਾਨ ਨਹੀਂ ਮੇਰੇ ਮਾਲਕਾ। ਤੂੰ ਸਮੇਂ ਦੇ ਪ੍ਰਭਾਵ ਤੋਂ ਬਾਹਰ ਹੈ। ਜੇ ਤੂੰ ਦੁਨੀਆ ਬਣਾਈ ਹੈ, ਸਮਾਂ ਵੈਸੇ ਸੋਚੋ ਜੀ, ਸਮਾਂ ਕਿੱਥੋਂ ਆ? ਜਦੋਂ ਧਰਤੀ ਜਿਹੜੀ ਹੈ ਇੱਕ ਸੂਰਜ ਦਾ ਆਲੇ ਦੁਆਲੇ, ਧਰਤੀ ਜਦੋਂ ਆਪਣੇ ਧੁਰੇ ਦੇ ਆਲੇ ਦੁਆਲੇ ਘੁੰਮਦੀ ਹੈ, ਉਹਨੂੰ ਇੱਕ ਦਿਨ ਰਾਤ ਕਹਿ ਦਿੰਦੇ ਆ। ਧਰਤੀ ਜਦੋਂ ਸੂਰਜ ਦੇ ਆਲੇ ਦੁਆਲੇ ਘੁੰਮਦੀ ਹੈ, ਉਹਨੂੰ ਇੱਕ ਸਾਲ ਕਹਿ ਦਿੰਦੇ ਆ। ਜੇ ਸੂਰਜ ਰੱਬ ਨੇ ਬਣਾਇਆ, ਧਰਤੀ ਰੱਬ ਨੇ ਬਣਾਈ ਆ, ਤਾਂ ਰੱਬ ਤਾਂ ਫਿਰ ਆਪਣੇ ਆਪ ਹੀ ਸਮੇਂ ਤੋਂ ਬਾਹਰ ਹੋਇਆ ਜੀ। ਠੀਕ ਆ। ਸਮਾਂ ਜੇ ਆਪਾਂ ਗੱਲ ਕਰੀਏ, 24 ਘੰਟੇ ਦਾ ਇੱਕ ਦਿਨ ਹੋ ਗਿਆ ਜੀ। 24 ਘੰਟੇ ਦਾ ਇੱਕ ਦਿਨ ਧਰਤੀ ਜਦੋਂ ਆਪਣੇ ਧੁਰੇ ਦੁਆਲੇ ਘੁੰਮੂਗੀ, ਆਪਣੇ ਧੁਰੇ ਤੇ, ਜੇ ਇੱਥੇ ਖੜੀ ਹੈ ਇੱਕ ਬਾਲ ਸਮਝ ਲਓ, ਜੇ ਇੱਕ ਚੱਕਰ ਪੂਰਾ ਕਰੂਗੀ ਆਪਣੇ ਦੁਆਲੇ, ਠੀਕ ਹੈ ਜੀ, ਤਾਂ ਉਹਨੂੰ ਇੱਕ ਦਿਨ ਰਾਤ ਕਹਿੰਦੇ ਆ। ਜਦੋਂ ਉਹੀ ਧਰਤੀ ਸੂਰਜ ਦੇ ਆਲੇ ਦੁਆਲੇ ਚੱਕਰ ਪੂਰਾ ਕਰੂਗੀ, ਆਪਾਂ ਉਹਨੂੰ ਇੱਕ ਸਾਲ ਕਹਿੰਦੇ ਆ। ਜਦੋਂ 100 ਵਾਰ ਕਰ ਦਿੰਦੀ, ਆਪਾਂ 100 ਸਾਲ ਕਹਿ ਦਿੰਦੇ ਆ। ਠੀਕ ਹੈ, ਹਜ਼ਾਰਾਂ ਵਾਰ ਕਰੇਗੀ ਚੱਕਰ ਪੂਰਾ, 1000 ਸਾਲ ਕਹਿ ਦਾਂਗੇ। ਪਰ ਮੇਰੇ ਮਾਲਕਾ, ਜੇ ਤੂੰ ਸੂਰਜ ਬਣਾਇਆ, ਜੇ ਤੂੰ ਧਰਤੀਆਂ ਬਣਾਈਆਂ, ਠੀਕ ਹੈ, ਤਾਂ ਫਿਰ ਮਤਲਬ ਸਮਾਂ ਵੀ ਤੈਂ ਹੀ ਬਣਾਇਆ ਨਾ। ਕੋਈ ਉੱਦਾਂ ਅਸਮਾਨ 'ਚ ਤਾਂ ਕੋਈ ਹੈ ਨਹੀਂ ਸੀ ਜਿਹੜੀ ਸੂਰਜ ਤੋਂ ਵੀ ਉੱਪਰ ਕੋਈ ਘੜੀ ਚੱਲਦੀ ਹੋਵੇ, ਟਕ ਟਕ ਕਰਦੀ ਹੋਵੇ ਨਾ। ਸਮੇਂ ਅਸੀਂ ਬਣਾਏ ਨੇ, ਤੂੰ ਇਸ ਸਮੇਂ ਤੋਂ ਬਾਹਰ ਹੈ। ਠੀਕ ਹੈ, ਸਮੇਂ ਦਾ ਨਾਮ ਅਸੀਂ ਦਿੱਤਾ, ਸਾਰੀ ਤੇਰੀ ਕਾਇਨਾਤ ਚੱਲ ਰਹੀ ਹੈ। ਇਹੀ ਸਮਾਂ ਤੁਸੀਂ ਹੋਰ ਗ੍ਰਹਿ ਤੇ ਚਲੇ ਜਾਓ, ਵੱਖ ਢੰਗ ਨਾਲ ਗਾ ਜੀ, ਸੇਮ ਸਮਾਂ ਨਹੀਂ ਹੋਵੇਗਾ। ਜਿਹੜਾ ਇੱਥੇ ਇੱਕ ਸਾਲ ਹੋਵੇਗਾ, ਉੱਥੇ ਕੀ ਪਤਾ 4 ਮਹੀਨੇ ਹੋਏ ਹੋਣ, 6 ਮਹੀਨੇ ਹੋਏ ਹੋਣ ਜੀ। ਜਿੰਨਾ ਸੂਰਜ ਦੇ ਨੇੜੇ ਜਾਈ ਚੱਲੋਗੇ, ਕੀ ਪਤਾ 5 ਸਾਲ ਵੀ ਹੋ ਸਕਦੇ, ਇੱਥੇ ਇੱਕ ਸਾਲ ਹੀ ਹੋਵੇ। ਜਿੰਨਾ ਦੂਰ ਜਾਈ ਜਾਵਾਂਗੇ, ਮਾਰਸ ਤੇ ਜਾਈ ਜਾਵਾਂਗੇ, ਪਲੂਟੋ ਤੇ ਜਾਈ ਜਾਵਾਂਗੇ, ਉੱਥੇ ਇੱਥੋਂ ਦੇ 10 ਸਾਲ ਉੱਥੋਂ ਦੇ 1 ਸਾਲ ਦੇ ਬਰਾਬਰ ਵੀ ਹੋ ਸਕਦੇ ਆ ਜੀ। ਇਸ ਲਈ ਸਮਾਂ ਸਾਡਾ ਕਨਸੈਪਟ ਹੈ, ਮਨੁੱਖਾਂ ਦਾ ਕਨਸੈਪਟ ਹੈ, ਰੱਬ ਦਾ ਕਨਸੈਪਟ ਨਹੀਂ ਹੈ ਜੀ। ਠੀਕ ਹੈ, ਇਸ ਲਈ ਰੱਬ ਕਿਸੇ ਸਮੇਂ ਵਿੱਚ ਸੀਮਿਤ ਨਹੀਂ ਹੈ। ਸਮਾਂ ਅਸੀਂ ਸਮੇਂ ਨੂੰ ਅਹਿਮੀਅਤ ਦਿੱਤੀ ਹੈ। ਪਰਮਾਤਮਾ ਨੇ ਤਾਂ ਇੱਕ ਧੁਰੀ, ਧਰਤੀ ਦੀ ਧੁਰੀ ਬਣਾਈ ਹੈ, ਦੁਨੀਆ ਬਣਾਈ ਹੈ ਪਰਮਾਤਮਾ ਨੇ, ਉਸਦੇ ਹੁਕਮ ਵਿੱਚ ਦੁਨੀਆ ਚੱਲ ਰਹੀ ਹੈ। ਅਸੀਂ ਸਮਝਣ ਦੇ ਲਈ, ਅਸੀਂ ਆਪਣੇ ਆਪ ਨੂੰ ਸਮਝਣ ਦੇ ਲਈ, ਉਸ ਕਾਇਨਾਤ ਨੂੰ ਸਮਝਣ ਦੇ ਲਈ ਵੱਖ-ਵੱਖ ਉਸਦੇ ਨਾਮ ਬਣਾ ਲਏ, ਜਿਵੇਂ ਐਟਮ ਕਰ ਲਿਆ, ਉਵੇਂ ਸਮਾਂ ਬਣਾ ਲਿਆ ਜੀ। ਠੀਕ ਹੈ, ਪਰ ਪਰਮਾਤਮਾ ਜਿਹੜਾ ਮੇਰਾ ਮਾਲਕ ਆ, ਤੂੰ ਸਮੇਂ ਤੋਂ ਬਾਹਰ ਹੈ, ਤੂੰ ਸਮੇਂ ਦੇ ਪ੍ਰਭਾਵ ਤੋਂ ਬਾਹਰ ਹੈ, ਤੇਰੀ ਕੋਈ ਮੂਰਤ ਨਹੀਂ ਹੈ, ਤੂੰ ਸਾਰਿਆਂ ਵਿੱਚ ਹੈ ਮੇਰਾ ਮਾਲਕਾ, ਸਭ ਕੁਝ ਤੇਰੇ ਤੋਂ ਹੈ। ਇਹ ਸੀ ਜੀ ਅਕਾਲ ਮੂਰਤ। ਠੀਕ ਹੈ, ਅੱਗੇ ਆਪਾਂ ਦੇਖਾਂਗੇ ਜੀ ਅਜੂਨੀ ਦਾ ਅਜਲੇ ਨੇ। Waheguru Ji Ka Khalsa, Waheguru Ji Ki Fateh ਜੀ।